ਦੋਸਤੋ, ਇੱਕ ਛੋਟੀ ਜੀ ਵੀਡੀਓ ਦਿਖਾਉਣਾ ਤੁਹਾਨੂੰ ਪਿੰਡ ਮੱਲੀਆਂ ਖੁਰਦ, ਸ਼ਾਹਕੋਟ ਤਹਿਸੀਲ ਤੇ ਜਲੰਧਰ ਜ਼ਿਲ੍ਹੇ ਦੇ ਵਿੱਚੋਂ ਮਦਨ ਲਾਲ ਡੇਅਰੀ ਫਾਰਮ। ਵਿਣੇ ਵਾਸਤੇ ਇੱਕ ਛੋਟਾ ਜਿਹਾ ਬਾਈ ਨੇ ਫਾਰਮ ਤਿਆਰ ਕਰਕੇ ਦਿੱਤਾ ਹੈ। ਗਾਵਾਂ ਇੱਥੇ ਪੱਕੀਆਂ ਜਿਹੜੀਆਂ ਦੁੱਧ ਤੇ ਲਾਉਣੀਆਂ, ਘਰੇ ਰੱਖੀਆਂ ਹੋਈਆਂ ਗਾਵਾਂ, ਉਹਨਾਂ ਵਾਸਤੇ ਇਹ ਸ਼ੈੱਡ ਤਿਆਰ ਕੀਤਾ ਹੈ। ਬਬਲ ਸ਼ੀਟ ਥੱਲੇ ਲਾਤੀ ਹੈ, ਪ੍ਰੋਪਰ ਸ਼ੈੱਡ ਜਿਹੜਾ ਉਹ ਬਣਾਇਆ ਹੈ। ਫੋਗਰ ਵਗੈਰਾ ਲਾ ਕੇ ਇਸ ਸਾਈਡ ਤੇ ਹੀਫਰ ਛੋਟੀਆਂ ਵੱਛੀਆਂ ਵਾਸਤੇ ਓਪਨ ਏਰੀਆ ਦਿੱਤਾ, ਨਾਲ ਖੁਰਲੀ ਹੋ ਗਈ। ਇਸ ਸਾਈਡ ਤੇ ਦੁੱਧ ਵਾਲੀਆਂ ਗਾਵਾਂ ਤੇ ਦੁੱਧ ਵਾਲੀਆਂ ਗਾਵਾਂ ਆਰਾਮਦਾਇਕ ਬੈਠਣ, ਤੇ ਇਹਦੇ ਲਈ ਬਾਈ ਜੀ ਹੋਰਾਂ ਨੇ ਇਧਰ ਕਿਊਬੀਕਲ ਲਾਤੇ ਹੈ। ਸੋ ਵਿੱਚ ਪਾਣੀ ਵਾਲੀਆਂ ਖੁਰਲੀਆਂ, ਖੇਲਾਂ ਜਿਹੜੀਆਂ ਉਹ ਬਣਾਤੀਆਂ, ਪੱਕੀਆਂ ਖੇਲਾਂ। ਸੋ ਇਹ ਇੱਕ ਆਈਡੀਆ ਤੁਹਾਨੂੰ ਜੇ ਕਿਸੇ ਭਰਾ ਨੂੰ ਇਸ ਤੋਂ ਸਿੱਖਣ ਨੂੰ ਮਿਲਦਾ ਤਾਂ ਤੁਸੀਂ ਆਪਦੇ ਸ਼ੈੱਡ ਦੇ ਡਿਜ਼ਾਈਨ 'ਚ ਸੁਧਾਰ ਕਰ ਸਕਦੇ ਹੋ। ਪਾਣੀ ਹਰੇਕ ਪਸ਼ੂ ਨੂੰ ਖੁੱਲਾ ਮਿਲੇ, ਮਰਜ਼ੀ ਨਾਲ ਉਹ ਪੀਵੇ, ਉਹਦੇ ਲਈ ਪ੍ਰੋਪਰ ਪ੍ਰਬੰਧ ਬਾਈ ਹੋਰਾਂ ਨੇ ਕਰਤਾ। ਧੰਨਵਾਦ ਸ਼ਾਰਟ ਵੀਡੀਓ ਦੇਖਣ ਲਈ।